ਭਗਵਾਨ ਵਾਲਮੀਕੀ ਮੰਦਿਰ ਛੇਹਰਟਾ ਵਿਖੇ ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦੇ ਚੇਅਰਮੈਨ ਕੁਮਾਰ ਦਰਸ਼ਨ ਦੀ ਅਗਵਾਈ ਹੇਠ ਬੈਠਕ ਕੀਤੀ ਗਈ। ਇਸ ਦੌਰਾਨ ਵਿਸ਼ਵ ਵਾਲਮੀਕੀ ਧਰਮ ਸਮਾਜ ਸੰਗਠਨ ਦੇ ਪ੍ਰਧਾਨ ਰਾਕੇਸ਼ ਰਿੰਕੂ ਵੱਲੋਂ ਐਲਾਨ ਕੀਤਾ ਗਿਆ ਕਿ ਅੱਜ ਤੋਂ ਉਹਨਾਂ ਦੀ ਸੰਸਥਾ ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦੇ ਝੰਡੇ ਹੇਠ ਸਮਾਜ ਦੀ ਸੇਵਾ ਕਰੇਗੀ। ਇਸ ਮੌਕੇ ਪੰਜਾਬ ਪ੍ਰਧਾਨ ਸ਼ਸ਼ੀ ਗਿੱਲ, ਚੀਫ ਐਡਵਾਈਜ਼ਰ ਐਡਵੋਕੇਟ ਨਰੇਸ਼ ਗਿੱਲ, ਐਡਵੋਕੇਟ ਰਣਜੀਤ ਵੀ ਮੌਜੂਦ ਸਨ। ਇਸ ਮੌਕੇ ਰੋਹਿਤ ਅਨਾਰਿਆ ਨੂੰ ਯੂਥ ਵਿੰਗ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਅੱਜ ਪਰਮਪਿਤਾ ਪਰਮਾਤਮਾ ਦੇ ਬ੍ਰਹਮ ਛੇਹਰਟੇ ਦੇ ਵਿੱਚ ਸਾਡੇ ਜਿਹੜੇ ਵਿਸ਼ਵ ਵਾਲਮੀਕੀ ਧਰਮ ਸਮਾਜ ਸੰਗਠਨ ਹੈ, ਉਹਨਾਂ ਨੇ ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦੇ ਵਿੱਚ ਆਪਣਾ ਵਿਲੈ ਕੀਤਾ। ਆਪਣਾ ਸੰਗਠਨ ਜਿਹੜਾ ਅੱਜ ਪਾਵਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦੇ ਵਿੱਚ ਵਿਲੈ ਕਰਕੇ ਸਾਡੇ ਨਾਲ ਚੱਲਣ ਦਾ ਫੈਸਲਾ ਲਿਆ।
ਔਰ ਜਿੰਨਾ ਵੀ ਸਾਡਾ ਪੂਰੀ ਮੰਦਰ ਕਮੇਟੀ ਦੇ ਸਾਰੇ ਮੈਂਬਰ ਵੀ ਉਹ ਜਿਹੜੇ ਅੱਜ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਦੇ ਨਾਲ ਉਹਦੇ ਵਿੱਚ ਜੁੜੇ ਨੇ। ਤੇ ਮੈਂ ਅੱਜ ਦੇ ਦਿਨ ਦੀਆਂ ਸਭ ਨੂੰ ਆਪਣਾ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਨੂੰ ਮੁਬਾਰਕਬਾਦ ਦਿੰਦਾ ਵੀ ਅਸੀਂ ਅੱਗੇ ਵੀ ਇੱਕ ਸੀ ਤੇ ਗਾਂਹ ਵੀ ਹੁਣ ਅਸੀਂ ਇੱਕ ਹੋ ਕੇ, ਤਗੜੇ ਹੋ ਕੇ ਜਿਹੜਾ ਆਪਣੇ ਸਮਾਜ ਪ੍ਰਤੀ ਕੰਮ ਕਰਾਂਗੇ।